ਬਾਈ ਅਪ੍ਰੈਲ ਤੋਂ ਬਾਅਦ ਭਾਰਤ ਪਾਕਿਸਤਾਨ ਦੇ ਤਣਾਅ ਦੇ ਹਵਾਲੇ ਨਾਲ ਚਾਲੂ ਹੋਈ ਗਰਮਾ-ਗਰਮੀ ਦੇ ਦੌਰਾਨ ਅਟਾਰੀ ਇੰਟੀਗ੍ਰੇਟਿਡ ਚੈੱਕ ਪੋਸਟ I C P ਨੂੰ ਤੁਰੰਤ ਬੰਦ ਕਰ ਦਿੱਤਾ ਗਿਆ। ਇਹੀ I C P Bharat ਅਤੇ ਪਾਕਿਸਤਾਨ ਵਿਚਕਾਰ ਇੱਕ ਮਾਲੀ ਜ਼ਮੀਨੀ ਟ੍ਰੇਡ ਰੂਟ ਸੀ ਅਤੇ ਇਸ ਰਾਹੀਂ ਅਫਗਾਨਿਸਤਾਨ ਤੋਂ ਵੱਡੇ ਡ੍ਰਾਈ ਫਰੂਟ ਆਯਾਤ ਹੁੰਦੇ ਸਨ।
ਬਾਈ ਅਪ੍ਰੈਲ ਨੂੰ ਹੋਏ ਪਹਿਲਗਾਮ ਹਮਲੇ ਤੋਂ ਬਾਅਦ, ਹਿੰਦੁਸਤਾਨ ਪਾਕਿਸਤਾਨ ਦੀ ਲੱਗੀ ਜੰਗ ਤੋਂ ਬਾਅਦ ਅੱਜ ਜਿਹੜੀ ਟ੍ਰੇਡ ਹੈ, ਸਭ ਤੋਂ ਵੱਡੀ ਟ੍ਰੇਡ ਹੁੰਦੀ ਹੈ ਡਰਾਈ ਫਰੂਟ ਦੀ, ਜੋ ਕਿ ਅਫਗਾਨਿਸਤਾਨ ਤੋਂ ਸਾਰਾ ਇੱਥੇ ਪਹੁੰਚਦਾ ਸੀਗਾ, ਪਰ ਅੱਜ ਅਟਾਰੀ ਆਈਪੀਸੀ ਬਾਰਡਰ ਬਿਲਕੁਲ ਪੂਰੀ ਤਰ੍ਹਾਂ ਬੰਦ ਹੈ, ਪੂਰੀ ਤਰ੍ਹਾਂ ਠੱਪ ਹੈ। ਉਹਦੇ ਸਬੰਧ ਦੇ ਵਿੱਚ ਅਸੀਂ ਜਾਣਕਾਰੀ ਲੈਣ ਪਹੁੰਚੇ ਹਾਂ ਡਰਾਈ ਫਰੂਟ ਮਾਰਕੀਟ ਮਾਰਕੀਟ ਦੇ ਵਿੱਚ, ਜਿੱਥੇ ਕਿ ਪ੍ਰਧਾਨ ਜੀ ਮੌਜੂਦ ਨੇ। ਜਾਣਕਾਰੀ ਲੈਂਦੇ ਹਾਂ ਵੀ ਕੀ ਕਾਰਨ ਹੈ, ਕੀ ਮਸਲਾ ਹੈ, ਹੁਣ ਉਹ ਕਿਸ ਤਰ੍ਹਾਂ ਹੁਣ ਰੁਕਿਆ ਪਿਆ ਕੰਮ ਹੈ ਤੇ ਕਿੰਨੀ ਕੁ ਘਾਟ ਉਹਦੀ ਸਾਰੀ ਹੋਣੀ ਹੈ। ਜੀ ਸਰ, ਪਹਿਲਾਂ ਤਾਂ ਸਵਾਗਤ ਹੈ ਸਰ ਤੁਹਾਡਾ।
ਸਭ ਤੋਂ ਪਹਿਲਾਂ ਮੇਰਾ ਸਵਾਗਤ ਕਰਨਾ ਤੁਹਾਡੇ Fastway ਚੈਨਲ ਦਾ, ਜਿਨ੍ਹਾਂ ਨੇ ਮੈਨੂੰ ਬੋਲਣ ਦਾ ਮੌਕਾ ਦਿੱਤਾ। ਉਸ ਤੋਂ ਬਾਅਦ ਮੈਂ ਅੰਮ੍ਰਿਤਸਰ ਦਾ ਆਪਣੇ ਡਰਾਈ ਫਰੂਟ ਐਸੋਸੀਏਸ਼ਨ ਦਾ, ਕਰਿਆਨਾ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹਾਂ ਮਾਰਕੀਟ ਦਾ, ਔਰ ਬੀਜੇਪੀ ਦਾ ਮੈਂ ਵਾਈਸ ਪ੍ਰੈਜ਼ੀਡੈਂਟ ਪੰਜਾਬ ਦਾ ਵਪਾਰ ਸੈੱਲ ਦਾ। ਮੈਂ ਤੁਹਾਨੂੰ ਇਹਦੇ ਬਾਰੇ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਅਟੈਕ ਹੋਇਆ, ਤੁਹਾਨੂੰ ਪਤਾ ਹੀ ਹੈ, ਸ਼੍ਰੀਨਗਰ ਜਿਹੜਾ ਨਜਾਇਜ਼ ਵਿਚਾਰੇ ਬੰਦੇ ਮਾਰੇ ਗਏ, ਸਾਡੇ ਫੈਮਲੀਆਂ ਦੇ, ਸਾਡੇ ਭਾਈ, ਸਾਡੇ ਭੈਣਾਂ। ਉਸ ਤੋਂ ਬਾਅਦ ਮੋਦੀ ਸਰਕਾਰ ਨੇ ਫੈਸਲਾ ਲਿੱਤਾ ਕਿ ਅਸੀਂ ਟ੍ਰੇਡ ਬਿਲਕੁਲ ਸੀਲ ਕਰਤੀ ਹੈ, ਬਿਲਕੁਲ ਬਾਰਡਰ ਬੰਦ ਕਰਤਾ। ਉਹਦੇ ਵਾਸਤੇ ਮੈਂ ਸਭ ਤੋਂ ਪਹਿਲੇ ਇੱਕ ਇਹ ਕਹਿਣਾ ਚਾਹੁੰਦਾ ਕਿ ਸਾਡੇ ਵਪਾਰੀਆਂ 'ਚ ਸਭ ਤੋਂ ਪਹਿਲੇ ਦੇਸ਼ ਹੈ, ਉਸ ਤੋਂ ਬਾਅਦ ਵਪਾਰ ਹੈ। ਪਹਿਲੇ ਦੇਸ਼, ਉਸ ਤੋਂ ਬਾਅਦ ਵਪਾਰ। ਔਰ ਉਸ ਤੋਂ ਬਾਅਦ ਮੇਨ ਪ੍ਰੋਬਲਮ ਜਿਹੜੀ ਆ ਰਹੀ ਹੈ, ਉਹ ਆ ਰਹੀ ਹੈ ਕਿ ਸਾਡਾ ਅਫਗਾਨਿਸਤਾਨ ਦੇ ਨਾਲ ਕਿਸੇ ਕਿਸਮ ਦਾ ਕੋਈ ਵੀ ਡਿਸਪਿਊਟ ਨਹੀਂ ਹੈਗਾ। ਅਫਗਾਨਿਸਤਾਨ ਦਾ ਮਾਲ ਲਗਾਤਾਰ ਜਿੰਨੀਆਂ ਜੰਗਾਂ ਹੋਈਆਂ ਆਉਂਦਾ ਹੀ ਰਿਹਾ, ਲੇਕਿਨ ਇਹ ਪਹਿਲੀ ਵਾਰੀ ਅਫਗਾਨਿਸਤਾਨ ਦਾ ਮਾਲ ਬੰਦ ਹੋਇਆ। ਉਹਦੇ ਵਿੱਚ ਸਾਰਾ ਫਾਲਟ ਜਿਹੜਾ ਉਹ ਪਾਕਿਸਤਾਨ ਦਾ, ਕਿਉਂਕਿ ਪਾਕਿਸਤਾਨ ਔਰ ਅਫਗਾਨਿਸਤਾਨ ਦਾ ਆਪਸ ਵਿੱਚ ਡਿਸਪਿਊਟ ਚੱਲ ਰਿਹਾ, ਉਹਦੇ ਕਰਕੇ ਇਹ ਰਸਤਾ ਰੁਕਿਆ ਹੋਇਆ। ਔਰ ਅਸੀਂ ਆਪਣੀ ਹਾਇਰ ਅਥਾਰਟੀ 'ਤੇ ਵੀ ਸਭ ਲੈਟਰਾਂ ਭੇਜੀਆਂ, ਉਹ ਮੈਕਸੀਮਮ ਜਿਹੜੇ ਹੈ ਉਹ ਇਹੋ ਹੀ ਜਵਾਬ ਆ ਰਿਹਾ ਕਿ ਇਹਨਾਂ ਦਾ ਆਪਣਾ ਆਪਣਾ ਡਿਸਪਿਊਟ ਹੈ, ਉਸ ਕਰਕੇ ਰਸਤਾ ਬੰਦ ਹੈ। ਅਗਰ ਆਪਾਂ ਅਫਗਾਨਿਸਤਾਨ ਦੇ ਨਾਲ ਪਾਕਿਸਤਾਨ ਦੇ ਹਾਲਾਤ ਸੁਧਰ ਜਾਣ ਔਰ ਅਸੀਂ ਪ੍ਰੈਸ਼ਰ ਕਰਕੇ ਇੰਡੀਆ ਵੱਲੋਂ ਫਿਰ ਦੁਬਾਰਾ ਰਸਤਾ ਖੋਲ੍ਹਿਆ ਜਾਵੇ, ਕਿਉਂਕਿ ਸਾਡਾ ਅਫਗਾਨਿਸਤਾਨ ਦੇ ਨਾਲ ਕੋਈ ਕਿਸੇ ਕਿਸਮ ਦਾ ਕੋਈ ਡਿਸਪਿਊਟ ਨਹੀਂ, ਨਾ ਕੋਈ ਵਪਾਰੀਆਂ ਦਾ, ਨਾ ਗੌਰਮੈਂਟ ਦਾ। ਔਰ ਇਹਦੇ ਨਾਲ ਜਿਹੜਾ ਕਿ ਕਾਫੀ ਵੱਡਾ ਨੁਕਸਾਨ ਹੋਏਗਾ ਅਗਰ ਰਸਤਾ ਬੰਦ ਰਿਹਾ, ਕਿਉਂਕਿ ਇਹੋ ਰਸਤਾ ਹੈਗਾ ਜਿਹੜਾ ਸਾਨੂੰ ਵਿਦਇਨ ਫਾਈਵ ਡੇਜ਼ ਦੇ ਵਿੱਚ ਮਾਲ ਜਿਹੜਾ ਸਾਡੇ ਅਫਗਾਨਿਸਤਾਨ ਦੇ ਕੋਲੋਂ ਆ ਸਕਦਾ ਇਸ ਪੋਰਟ ਦੇ ਥਰੂ, ਕਿਉਂਕਿ ਇਹੀ ਫਾਸਟ ਪੋਰਟ ਹੈ। ਔਰ ਇਹਦੇ ਨਾਲ ਹਜ਼ਾਰਾਂ ਕੁਲੀ ਉਹ ਬੇਘਰ ਹੋ ਗਏ ਆ, ਜਿਹੜਾ ਲੋਕਾਂ ਦਾ ਕੰਮ ਨਹੀਂ ਰਿਹਾ, ਕਸਟਮ ਕਲੀਅਰਿੰਗ ਏਜੰਟ ਬੈਠ ਗਏ ਆ ਔਰ ਵਪਾਰੀ ਜਿਹੜੇ ਆ ਸਾਰੇ ਪਰੇਸ਼ਾਨ ਹੈ, ਕਿਉਂਕਿ ਉੱਪਰੋਂ ਜਿਹੜੀ ਕ੍ਰੌਪ ਹੈ ਨਵੀਂ ਉਹ ਤਿਆਰ ਹੈ, ਜੁਲਾਈ ਐਂਡ 'ਤੇ ਜਾਂ ਅਗਸਤ 'ਤੇ ਮਾਲ ਆਉਣੇ ਸ਼ੁਰੂ ਹੋ ਜਾਂਦੇ ਆ। ਮਾਲ ਤਿਆਰ ਹੈ, ਲੇਕਿਨ ਸਾਡੇ ਕੋਲ ਕੋਈ ਰਸਤਾ ਨਹੀਂ। ਸਿਰਫ ਇੱਕ ਰਸਤਾ ਜਿਹੜਾ ਕਿ ਪੈਂਤੀ ਤੋਂ ਚਾਲੀ ਦਿਨ ਲੈਂਦਾ, ਉਹ ਰਸਤੇ ਬੜਾ ਲੰਬਾ ਰਸਤਾ ਉਹਦੇ ਵਾਸਤੇ, ਕਿ ਉਹਦੇ ਵਾਸਤੇ ਜਿਹੜੇ ਆਈਟਮਾਂ ਪੈਰੀਸ਼ੇਬਲ ਹੈ, ਖਰਾਬ ਹੋਣ ਦਾ ਡਰ ਹੈ। ਔਰ ਮੈਂ ਇਹੋ ਅਪੀਲ ਕਰਾਂਗਾ ਸਾਡੇ ਜਿਹੜੇ ਵਿਦੇਸ਼ ਮੰਤਰੀ ਹੈ, ਉਹ ਕਿਸੇ ਵੀ ਤਰੀਕੇ ਨਾਲ ਇਸ ਚੀਜ਼ ਨੂੰ ਸੀਰੀਅਸਲੀ ਲੈ ਕੇ, ਅਸੀਂ ਵਪਾਰ ਨੂੰ ਪੂਰੀ ਤਰ੍ਹਾਂ ਬੰਦ ਨਹੀਂ ਕਰਨਾ ਚਾਹੁੰਦੇ। ਸਾਡੇ ਵਾਸਤੇ ਦੇਸ਼ ਪਹਿਲੇ ਹੈ, ਲੇਕਿਨ ਜਿਹੜਾ ਵਪਾਰ ਸਾਡਾ ਅਫਗਾਨਿਸਤਾਨ ਨਾਲ ਹੈ, ਉਹ ਸਮੂਥਲੀ ਪਹਿਲੇ ਵੀ ਚੱਲਿਆ ਆ ਰਿਹਾ। ਅਸੀਂ ਕਹਾਂਗੇ ਅੱਗੇ ਵੀ ਇਸ ਤਰ੍ਹਾਂ ਚੱਲਿਆ ਆ ਰਹੇ। ਜਿਹੜੀਆਂ ਪ੍ਰੋਬਲਮਸ ਹੈਗੀਆਂ, ਜਿਹੜੀਆਂ ਕਿ ਤੁਹਾਡੀਆਂ ਅਸੀਂ ਅਸੀਂ ਨਹੀਂ ਲੋਕੀ ਸ਼ੇਅਰ ਕਰ ਸਕਦੇ, ਜੋ ਕਿ ਗੌਰਮੈਂਟ ਦੀਆਂ ਹੈਗੀਆਂ, ਉਹ ਆਪਣੇ ਤੌਰ ਦੇ ਉੱਤੇ ਸੋਲਵ ਕਰਕੇ ਇਸ ਰਸਤੇ ਨੂੰ ਦੁਬਾਰਾ ਸੁਚਾਰੂ ਰੂਪ ਨਾਲ ਚਾਲੂ ਕੀਤਾ ਜਾਵੇ।
ਤੋਂ ਲੈ ਕੇ ਉੱਨੀ ਦੇ ਵਿੱਚ ਜਿਹੜੀ ਅਠੱਤੀ ਸੌ ਛਿਆਸੀ ਕਰੋੜ ਰੁਪਏ ਦੀ ਜਿਹੜੀ ਵਪਾਰ ਚੱਲ ਰਿਹਾ ਸੀ, ਪਰ ਜਿਸ ਵਿੱਚ ਅਠਾਰਾਂ ਸੌ ਵੱਧ ਕਾਰਗੋ ਟਰੱਕ ਅਤੇ ਇਕਹੱਤਰ ਹਜ਼ਾਰ ਪੰਜ ਸੌ ਯਾਤਰੀ ਡੀਪੀਆਈ ਤੁਰੰਤ ਸਰਹੱਦੀ ਰਾਹੀਂ ਜਾਂਦੇ ਸਨ, ਪਰ ਅੱਜ ਉਹ ਬਿਲਕੁਲ ਰੁਕੇ ਪਏ ਨੇ। ਬੜੀ ਵੱਡੀ ਘਾਟ ਆ, ਅੱਗੋਂ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੈ ਤੇ ਸਰਕਾਰਾਂ ਨੂੰ ਉਹਨਾਂ ਨੇ ਅਪੀਲ ਕੀਤੀ ਹੈ ਕਿ ਇਹ ਜਿਹੜਾ ਟ੍ਰੇਡ ਖੁੱਲ੍ਹਣੀ ਚਾਹੀਦੀ ਹੈ ਤਾਂ ਜੋ ਲੋਕ ਜਿਹੜੇ ਕੰਮ ਤੋਂ ਵਾਂਝੇ ਰਹਿ ਚੁੱਕੇ ਨੇ ਉਹਨਾਂ ਨੂੰ ਕੰਮ ਮਿਲ ਸਕੇ ਔਰ ਦੇਸ਼ ਦੇ ਜਿਹੜੇ ਸੁਹਾਵਲੇ ਜਿਹੜੇ ਰਿਸ਼ਤੇ ਸੀਗੇ ਮੁੜ ਉੱਦਾਂ ਬਣਨੇ ਚਾਹੀਦੇ, ਵਪਾਰ ਨਹੀਂ ਬੰਦ ਹੋਣਾ ਚਾਹੀਦਾ। ਇੱਕ ਜਿਹੜਾ ਮਿਸ਼ਨ ਸੰਦੂਰ ਚਲਾਇਆ ਉਹ ਇੱਕ ਅੱਤਵਾਦ ਦੇ ਖਿਲਾਫ ਹੈ। ਆਤੰਕਵਾਦ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਸਾਰੇ ਦੇਸ਼ਾਂ ਨੂੰ ਇਕੱਠੇ ਹੋਣ ਦੀ ਲੋੜ ਸੀ ਤੇ ਸੋ ਜਿਹੜਾ ਇਹ ਹੁਣ ਟ੍ਰੇਡ ਜਿਹੜੀ ਰੁਕੀ ਹੈ, ਇਹਦੇ ਲਈ ਉਹਨਾਂ ਨੇ ਗੁਹਾਰ ਵੀ ਲਗਾਈ ਹੈ। ਸਰਕਾਰ ਤੇ ਪ੍ਰਸ਼ਾਸਨ ਨੂੰ ਇਹਦੇ ਬਾਰੇ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ ਤਾਂ ਜੋ ਹਰ ਜਿਹੜੇ ਵਰਗ ਦੇ ਲੋਕਾਂ ਨੂੰ ਕੰਮ ਵੀ ਮਿਲ ਸਕੇ। ਕੈਮਰਾਮੈਨ ਨਰੇਸ਼ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।